ਅੰਮ੍ਰਿਤਸਰ ਦੇ ਨਜ਼ਦੀਕ ਪੈਂਦੇ ਮਾਨਾਵਾਲਾ ਵਾਇਆ ਜਲੰਧਰ ਰੋਡ ਤੇ ਟੋਲ ਪਲਾਜ਼ਾ ਤੇ ਸਰਕਾਰੀ ਬੱਸ ਡਰਾਈਵਰ ਦੀ ਗਲਤੀ ਦੇ ਕਾਰਨ ਤਕਰੀਬਨ ਇੱਕ ਘੰਟੇ ਤੱਕ ਜਾਮ ਲੱਗਿਆ ਰਿਹਾ। ਦਰਅਸਲ ਬੱਸ ਡਰਾਈਵਰ ਨੇ ਟੋਲ ਪਲਾਜ਼ਾ ਕਰਮਚਾਰੀਆਂ ਨੂੰ ਇੱਕ ਸੌ ਵੀਹ ਰੁਪਏ ਨਾ ਦੇਣ ਦੀ ਸੂਰਤ ਦੇ ਵਿੱਚ ਛੋਟੀ ਲਾਈਨ ਵਾਲੀ ਸਾਈਡ ਨੂੰ ਬੱਸ ਲੰਘਾਉਣ ਦੀ ਕੋਸ਼ਿਸ਼ ਕੀਤੀ ਹੈ, ਪਰ ਟੋਲ ਪਲਾਜ਼ਾ ਦੇ ਕਰਮਚਾਰੀਆਂ ਨੇ ਬੱਸ ਦੇ ਅੱਗੇ ਪੱਥਰ ਸੁੱਟ ਕੇ ਸਵਾਰੀਆਂ ਦੇ ਨਾਲ ਭਰੀ ਬੱਸ ਨੂੰ ਰੋਕ ਲਿਆ, ਜਿਸ ਦੇ ਸਿੱਟੇ ਵਜੋਂ ਉੱਥੋਂ ਲੰਘਦੀਆਂ ਸਰਕਾਰੀ ਬੱਸਾਂ ਦੇ ਹੋਰਨਾਂ ਡਰਾਈਵਰ ਤੇ ਕੰਡਕਟਰਾਂ ਨੇ ਮਾਨਾਵਾਲਾ ਟੋਲ ਪਲਾਜ਼ਾ ਜੀਟੀ ਰੋਡ ਤੇ ਜਾਮ ਲਗਾ ਦਿੱਤਾ। ਇਸ ਕਾਰਨ ਦੂਰ ਦੁਰਾਡੇ ਤੋਂ ਆਈਆਂ ਸਵਾਰੀਆਂ ਨੂੰ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਤੇ ਹਾਈਵੇ ਤੋਂ ਗੁਜ਼ਰਦੀ ਐਂਬੂਲੈਂਸ ਨੂੰ ਵੀ ਟ੍ਰੈਫਿਕ ਜਾਮ ਲੱਗਣ ਦੇ ਕਾਰਨ ਕਾਫੀ ਦਿੱਕਤਾਂ ਆਈਆਂ। ਕਾਫੀ ਦੇਰ ਬਾਅਦ ਟ੍ਰੈਫਿਕ ਪੁਲਿਸ ਥਾਣਾ ਜੰਡਿਆਲਾ ਗੁਰੂ ਦੇ ਅਧਿਕਾਰੀ ਮੌਕੇ ਤੇ ਪਹੁੰਚੇ ਤੇ ਮਾਮਲਾ ਸ਼ਾਂਤ ਕਰਵਾਇਆ ਗਿਆ। ਇਸ ਦੌਰਾਨ ਏਐਸਆਈ ਪ੍ਰਭਜੀਤ ਸਿੰਘ ਨੇ ਆਪਣੀ ਸੂਝ-ਬੂਝ ਦੇ ਨਾਲ ਮੌਕੇ ਤੇ ਸਰਕਾਰੀ ਬੱਸ ਡਰਾਈਵਰ ਤੇ ਕੰਡਕਟਰ ਦੇ ਕੋਲੋਂ ਇੱਕ ਸੌ ਵੀਹ ਰੁਪਏ ਟੋਲ ਪਲਾਜ਼ਾ ਦੇ ਕਰਮਚਾਰੀਆਂ ਨੂੰ ਦਵਾ ਕੇ ਮਸਲਾ ਹੱਲ ਕਰਵਾਇਆ।
ਇਹਨਾਂ ਤਿੰਨ ਲਾਈਨਾਂ ਚੱਲਣੀਆਂ, ਸਿਰਫ ਪਰਲੀ ਲਾਈਨ ਬੰਦ ਕੀਤੀ ਇਹਨਾਂ ਨੇ।
ਹਾਂ।
ਇਧਰੋਂ ਮੇਰੇ ਅੱਗੇ ਪ੍ਰਾਈਵੇਟ ਵੀ ਬੱਸਾਂ ਲੰਘਦੀਆਂ ਨੇ, ਕਾਰ ਵੀ ਲੰਘੀ ਆ, ਤੇ ਮੈਂ ਜਾਮ ਲੱਗਾ, ਮੈਂ ਵਾਪਸ ਮੁੜ ਕੇ ਆਉਣਾ, ਇਧਰੋਂ ਗੱਡੀ ਲੰਘਣ ਦੇ।
ਹਾਂ। ਹਾਂ।
ਇਹਨੇ ਕਿਹਾ ਮੈਂ ਲੰਘਣ ਨਹੀਂ ਦੇਣੀ ਗੱਡੀ।
ਹਾਂ।
ਅੱਗੇ ਪੱਥਰ ਸੁੱਟ ਤੇ ਇਹਨਾਂ ਬਦਮਾਸ਼ੀ ਕੀਤੀ ਸਾਡੇ ਨਾਲ ਇਹਨਾਂ ਨੇ।
ਮੈਂ ਤੁਹਾਡੀ ਗੱਲ ਸਮਝਦਾ ਸਰ। ਤੁਹਾਡੇ ਪਿੱਛੇ ਜਿਸ ਤਰ੍ਹਾਂ ਤੁਸੀਂ ਬੱਸ ਅੜਾਈ ਆ, ਤੁਸੀਂ ਪਿੱਛੇ ਕਰਕੇ ਦੂਜੀ ਲਾਈਨ ਵੀ ਕੱਢ ਸਕਦੇ ਜੇ, ਦੂਜੀ ਲਾਈਨ ਸਾਰੀ ਬੰਦ ਪਈ ਆ।
ਸਾਰੀਆਂ ਲਾਈਨਾਂ ਬੰਦ ਹੀ ਸਰ, ਪ- ਬੱਸ ਭਰੀ ਸਵਾਰੀਆਂ ਨਾਲ, ਸਾਰੇ ਹੀ ਜਾਮ ਲੱਗਾ ਸੀ।
ਹਾਂ।
ਇੱਕ ਤਿੰਨ ਲਾਈਨ ਚ ਪਰਲੀ ਲਾਈਨ ਇਹਨਾਂ ਬੰਦ ਕੀਤੀ, ਹਰ ਵਾਰੀ ਪਰਲੀ ਲਾਈਨ ਬੰਦ ਰਹਿੰਦੀ ਆ।
ਤੁਹਾਡੀ ਮੈਂ ਤੁਹਾਡੀ ਗੱਲ ਸਮ
ਸਾਨੂੰ ਜਾਂ ਇੱਕ ਲਾਈਨ ਦੇ ਦੇਣ ਤੇ ਜਾਂ ਅਸੀਂ ਕਿਹਾ ਇਧਰੋਂ ਗੱਡੀ ਲੰਘਾਉਂਦੇ, ਗੱਡੀ ਵਾਪਸ ਘੁਮਾ ਕੇ ਲਿਆਉਣੀ ਆ।
ਵੇਖੋ ਜੀ,
ਅੱਗੋਂ ਇਹਨਾਂ ਪੱਥਰ ਸੁੱਟ ਤੇ ਬਦਮਾਸ਼ੀ ਕਰਨ ਡੈ ਪਏ ਬੱਸ ਇਹ।
ਠੀਕ ਹੈ ਜੀ, ਗੱਲਬਾਤ ਉਹਨਾਂ ਨਾਲ ਵੀ ਕਰਾਂਗੇ ਆਪਾਂ, ਉਹਨਾਂ ਦੀ ਵੀ ਸਹਿਮਤੀ ਲਵਾਂਗੇ। ਲੇਕਿਨ ਤੁਸੀਂ ਜਿਹੜੀ ਇਹ ਇਸ ਤਰ੍ਹਾਂ ਇਹ ਬੱਸ ਇੱਥੇ ਲਾਈ ਹੈ, ਤੁਸੀਂ ਪਿੱਛੇ ਕਰਕੇ ਦੂਜੀ ਸਾਈਡ ਤੇ ਕੱਢ ਦਿਓ।
ਪਿੱਛੇ ਜਾਮ ਲੱਗ ਗਿਆ ਸਰ।
ਮੈਂ ਤੁਹਾਡੀ ਗੱਲ ਮੰਨਦਾ, ਤੁਹਾਡੀ ਇਸ ਬੱਸ ਦੀ ਵਜ੍ਹਾ ਨਾਲ ਇੱਕ ਨਾ ਜਾਮ ਲੱਗ ਗਿਆ, ਠੀਕ ਹੈ। ਐਂਬੂਲੈਂਸ ਇੱਥੋਂ ਬੜੀ ਮੁਸ਼ਕਲ ਲੰਘ ਕੇ ਗਈ, ਮੈਂ ਸਭ ਕੁਝ ਆਪਣੀ ਅੱਖੀਂ ਵੇਖਿਆ। ਤੁਸੀਂ ਮੈਂ ਮੈਂ ਇਹ ਰਿਕੁਐਸਟ ਕਰਦਾ, ਪਲੀਜ਼ ਕੋਸ਼ਿਸ਼ ਕਰੋ ਦੂਜੀਆਂ ਵੀ ਸਵਾਰੀਆਂ ਖੱਜਲ ਖਰਾਬ ਨਾ ਹੋਣ।
ਸਰ, ਪਤਾ ਕੀ ਆ
ਅਸੀਂ ਬਸ ਇਹਨਾਂ ਨੂੰ ਕਹਿ ਹਾਂਜੀ
ਹਾਂਜੀ ਹਾਂਜੀ।
ਸਰ, ਪਤਾ ਕੀ ਗੱਲ ਆ, ਇਹਨਾਂ ਦਾ ਰੋਜ਼ ਦਾ ਇਹੀ ਕੰਮ ਆ, ਇੱਕ
ਹਾਂ
ਇੱਕ ਦਿਨ ਦਾ ਨਹੀਂ।
ਦਿਨ ਦਾ ਕੰਮ ਨਹੀਂ ਆ।
ਹਾਂ।
ਜੇ ਉਧਰੋਂ ਆ ਜਾਈਏ, ਉਧਰੋਂ ਤਿੰਨ ਲਾਈਨਾਂ ਚਾਲੂ ਹੁੰਦੀਆਂ ਨੇ, ਇੱਕ ਲਾਈਨ ਬੰਦ ਹੁੰਦੀ ਆ।
ਹਾਂ। ਹਾਂ। ਹਾਂ।
ਇਧਰੋਂ ਇਧਰੋਂ ਤਿੰਨ ਲਾਈਨਾਂ ਚਾਲੂ ਨੇ, ਜਦੋਂ ਆਏ ਆ ਅਸੀਂ, ਉਹ ਸਿਰੇ ਵਾਲੀ ਲਾਈਨ ਆ ਬਿਲਕੁਲ ਬੰਦ ਸੀਗੀ।
ਤੇ ਪ੍ਰਾਈਵੇਟ ਵਾਲੀਆਂ ਗੱਡੀਆਂ ਲੰਘਾਉਂਦੇ ਆ ਤੇ ਜਾਮ ਇੱਥੋਂ ਤੱਕ ਲੱਗਾ, ਬੱਸ ਭਰੀ ਸਵਾਰੀਆਂ ਦੀ, ਪੁੱਛ ਲਓ।
ਹਾਂ। ਹਾਂ
ਇਹ ਗ- ਕਾਰਾਂ ਲੰਘ ਸਕਦੀਆਂ, ਪ੍ਰਾਈਵੇਟ ਬੱਸਾਂ ਲੰਘ ਸਕਦੀਆਂ, ਸਰਕਾਰੀ ਬੱਸ ਕਿਉਂ ਨਹੀਂ ਲੰਘ ਸਕਦੀ?
ਪਰ ਇਹ ਬੱਸਾਂ ਇਹ ਬੱਸ ਨਹੀਂ ਲੰਘ ਸਕਦੀ। ਅਸੀਂ ਕਿਹਾ ਫੋਟੋ ਖਿੱਚ ਲਓ, ਟੈਗ ਲੱਗਾ, ਸਕੈਨ ਕਰ ਲਓ।
ਹਾਂ
ਹਾਲਾਂਕਿ ਰਸਤਾ ਖੁੱਲਾ ਸੀ,
ਹਾਂ
ਰਸਤਾ ਖੁੱਲਾ, ਹੁਣ ਪੱਥਰ ਸੁੱਟੇ ਆ, ਜਾਣ ਕੇ ਪੱਥਰ ਸੁੱਟੇ ਇਹਨਾਂ ਅਗਲੇ ਬੰਨੇ।
ਬੱਸ ਵੇਖ ਕੇ ਇਹਨੇ ਪੱਥਰ ਸੁੱਟੇ ਆ ਗਾੜੀ, ਜਾਣ ਬੁੱਝ ਕੇ ਪੱਥਰ ਸੁੱਟੇ ਗਏ ਆ, ਰਾਹ ਬੰਦ ਕੀਤਾ ਗਿਆ।
ਹਾਂ। ਠੀਕ ਹੈ ਜੀ। ਤੇ ਕਿੱਥੇ ਨੇ ਉਹ ਦੂਜੇ? ਉਹ ਕਿੱਥੇ ਉੱਥੇ ਅੰਦਰ ਬੈਠੇ, ਕਿੱਥੇ ਬੈਠੇ ਆ?
ਆ ਸਾਹਮਣੇ ਬਹੁਤ ਖਲੋਤਾ ਮੁੰਡਾ ਕਾਲੇ ਪਰਨੇ ਵਾਲਾ, ਜਿਹਨੇ ਪੱਥਰ ਸੁੱਟੇ ਆ।
ਉਹ ਖਲੋਤਾ ਮੁੰਡਾ, ਜਿਹਨੇ ਮੂੰਹ ਬੰਨਿਆ, ਉਹ ਜਿਹਨੇ ਮੂੰਹ ਬੰਨਿਆ ਉਹਨੇ ਪੱਥਰ ਸੁੱਟੇ ਅਗਲੇ ਬੰਨੇ।
ਅੱਛਾ, ਠੀਕ ਹੈ, ਠੀਕ ਹੈ। ਅੱਛਾ, ਤੁਸੀਂ ਦੱਸੋ ਭਾਜੀ, ਤੁਹਾਡੇ ਤੁਸੀਂ ਰੁਕਿਆ, ਕੀ ਗੱਲ ਹੋਈ ਵੀਰ, ਤੁਸੀਂ ਦੱਸਿਓ।
ਪੱਥਰ ਸੁੱਟਣ ਦੇ ਸਰਕਾਰੀ ਗੱਡੀ ਕੇ
ਭਾਜੀ, ਇਹ ਗੱਲ ਆ, ਇਹਨਾਂ ਨੂੰ ਕਿਹਾ ਮੈਂ ਲੈਂਸ ਵਾਲੀ ਗੱਡੀ ਪਾ ਲਓ, ਇਹ ਸਰ ਜ਼ਬਰਦਸਤੀ ਬੱਸ ਗਾਂਹ ਲਈ ਆਉਂਦੇ ਆ।
ਹਾਂ ਹਾਂ।
ਇਹਨਾਂ ਨੂੰ ਠੇਕੇਦਾਰ ਨੇ ਇਹਨਾਂ ਨਾਲ ਗੱਲ ਹੋਈ ਆ, ਲਾਈਨਾਂ 'ਚ ਗੱਡੀਆਂ ਜਾਣੀਆਂ, ਅਸੀਂ ਬੂਮ ਤੱਕ ਲਾਤੇ ਆ।
ਹਾਂ।
ਇਹ ਜ਼ਬਰਦਸਤੀ ਇੰਜ ਲੰਘਾਉਂਦੇ। ਇਹਨਾਂ ਨੂੰ ਪੁੱਛੋ ਕਿਹੜੀ ਪ੍ਰਾਈਵੇਟ ਬੱਸ ਗਈ ਆ।
ਨਹੀਂ, ਪ੍ਰਾਈਵੇਟ ਦੀ ਨਹੀਂ ਗੱਲ, ਜਦੋਂ ਉਹਨਾਂ ਕਿਹਾ ਟੈਗ ਲੱਗਾ, ਤੁਸੀਂ ਟੈਗ ਸਕੈਨ ਕਰ ਲਓ।
ਭਾਜੀ, ਟੈਗ ਲਾਈਨ ਚ ਹੋਣਾ, ਇਹਨਾਂ ਨੂੰ ਕਿਹਾ ਨਹੀਂ ਅਸੀਂ।
ਹਾਂ ਤੁਹਾਡੇ ਕੋਲ ਮਸ਼ੀ- ਦੂਸਰੀ ਮਸ਼ੀਨ, ਪੰਚਿੰਗ ਮਸ਼ੀਨ ਹੈ ਨਹੀਂ ਆ?
ਇਹਨਾਂ ਨੂੰ ਕਿਹਾ ਸੀ ਬੂ- ਬੂਮ ਲਾਤਾ ਨਹੀਂ ਸਰ, ਇਹ ਵੀਆਈਪੀ ਲੈਣ ਆਂਦੀ ਪੁਲਿਸ ਵਾਲੀ, ਸਿਰਫ ਐਂਬੂਲੈਂਸ ਹੀ ਆਣੀ ਹੈ।
ਹਾਂ।
ਐਂਬੂਲੈਂਸ ਆ ਗਈ ਤੇ ਹੁਣ ਇਹ ਕੱਢਣ ਦੀ ਡੇ ਸਿੱਧੀਆਂ ਬੱਸਾਂ ਕਰਕੇ ਬੈਠੇ।
ਹਾਂ।
ਇਹਨਾਂ ਨੂੰ ਪੁੱਛੋ, ਇਹਨਾਂ ਨੂੰ ਅਧਿਕਾਰ ਕਿਹਨੇ ਦਿੱਤਾ ਬੱਸ ਬੰਦ ਕਰਨ ਦਾ?
ਅੱਛਾ, ਤੁਹਾਡੇ ਕੋਲ ਕੋਈ- ਕੀ ਤੁਸੀਂ ਇਹਦਾ- ਇੱਥੋਂ ਦੇ ਟੋਲ ਪਲਾਜ਼ਾ ਦੇ ਅਧਿਕਾਰੀ ਜੇ? ਹੈ ਕੋਈ ਤੁਹਾਡੇ ਕੋਲ ਅਥਾਰਟੀ ਲੈਟਰ ਕੋਈ?
ਹਾਂਜੀ ਸਰ।
ਵਿਖਾਓ।
ਸਰ, ਉਹ ਅੰਦਰ ਰੱਖ ਕੇ ਆਇਆ ਹੁਣੇ।
ਤੁਹਾਡੇ ਤੁਹਾਨੂੰ ਪਤਾ ਇੱਥੇ ਜਾਮ ਕਿੰਨਾ ਲੱਗਾ, ਕਿੰਨੇ ਖੱਜਲ ਖਰਾਬ ਹੋਈਆਂ ਸਵਾਰੀਆਂ?
ਭਾਜੀ, ਉਹਨਾਂ ਨੂੰ ਚਾਹੀਦਾ ਨਾ, ਉਹਨਾਂ ਨੂੰ ਕਿਹਾ ਸੀ ਭਾਜੀ।
ਮੈਂ ਤੁਹਾਡੀ ਗੱਲ ਸਮਝਦਾ ਨਹੀਂ, ਕੋਈ ਗੱਲ ਨਹੀਂ, ਨੋ ਪ੍ਰੋਬਲਮ, ਰਮਾਲ ਦੀ ਕੋਈ ਇਹੋ ਜਿਹੀ ਗੱਲ ਨਹੀਂ।
ਭਾਜੀ, ਉਹਨਾਂ ਨੂੰ ਕਿਹਾ, ਮੇਰੀ ਗੱਲ ਸੁਣੋ ਭਾਜੀ, ਉਹਨਾਂ ਨੂੰ ਕਿਹਾ ਬੂਮ ਲੱਥੇ ਆ, ਬੱਸਾਂ ਜਾਓ ਤੁਸੀਂ ਸਿੱਧੀਆਂ ਕਰਕੇ ਜਾਓ।
ਹਾਂ ਹਾਂ ਹਾਂ।
ਇਹ ਆਂਦੇ ਨਹੀਂ, ਅਸੀਂ ਆਂਦੀ ਲੰਘਾਉਣਾ ਅੱਗੇ
ਚਲੋ ਆਪਣੇ ਮੈਨੇਜਰ ਨਾਲ ਗੱਲ ਕਰਾਓ, ਆਓ ਆਜੋ, ਆਪਣੇ ਮੈਨੇਜਰ ਨਾਲ ਗੱਲ ਕਰਾਓ।
ਆਓ।
ਹਾਂਜੀ ਹਾਂਜੀ,
ਭਾਜੀ, ਇਹਨਾਂ ਨੂੰ ਮੈਂ ਕਿਹਾ ਵਾ।
ਠੀਕ ਹੈ।